ਬੱਚੇ, ਸਕੂਲ ਦੇ ਸਮੁੱਚਾ ਸਟਾਫ, ਸਾਡੇ ਸਰਪੰਚ ਸਾਹਿਬ ਮਾਣਕਪੁਰ ਤੋਂ ਸਾਰੀ ਪੰਚਾਇਤ, ਸਾਡੇ ਸਰਪੰਚ ਸਾਹਿਬ ਡੁਕਲੀ ਤੋਂ, ਸਾਡੇ ਸਰਪੰਚ ਸਾਹਿਬ ਰਾਏਪੁਰ ਤੋਂ, ਆਸ-ਪਾਸ ਦੇ ਸਾਡੇ ਪਿੰਡਾਂ ਦੇ ਸਾਰੇ ਮੋਹਤਬਰ, ਸਾਡੇ ਮਾਣਕਪੁਰ ਦੀ ਸਾਰੀ ਟੀਮ, ਸਾਡਾ ਮੇਰਾ ਭਰਾ ਸੁਸ਼ੀਲ ਜੀ, ਦੀਪਕ ਸ਼ਰਮਾ ਜੀ, ਸਾਡੇ ਹੋਰ ਸਾਰੇ ਸਾਥੀ, ਸਾਡੇ ਟਰੱਕ ਯੂਨੀਅਨ ਦੇ ਪ੍ਰਧਾਨ ਸਾਹਿਬ, ਟਰੱਕ ਯੂਨੀਅਨ ਦੇ ਸਾਰੇ ਮੈਂਬਰ, ਬੀਡੀਪੀਓ ਸਾਹਿਬ, ਤਹਿਸੀਲਦਾਰ ਸਾਹਿਬ, ਈਓ ਸਾਹਿਬ, ਐਸਐਚਓ ਸਾਹਿਬ, ਡੀਐਸਪੀ ਸਾਹਿਬ, ਸਮੁੱਚਾ ਪ੍ਰਸ਼ਾਸਨ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ। ਆਪ ਸਭ ਨੇ ਦੋ ਹਜ਼ਾਰ ਬਾਈ ਦੇ ਵਿੱਚ ਆਪਣੇ ਪੁੱਤ, ਆਪਣੇ ਭਰਾ ਨੂੰ ਵੋਟਾਂ ਪਾ ਕੇ ਐਮਐਲਏ ਬਣਾਇਆ। ਗੁਰੂ ਸਾਹਿਬ ਮਹਾਮਾਈ ਦੀ ਕਿਰਪਾ ਹੋਈ, ਮੈਂ ਮੰਤਰੀ ਬਣਿਆ, ਪੰਜਾਬ ਦਾ ਸਭ ਤੋਂ ਨੌਜਵਾਨ ਮੰਤਰੀ ਬਣਿਆ। ਇੱਥੇ ਸਾਰੇ ਬਹੁਤ ਵੱਡੀ ਤਾਦਾਦ 'ਚ ਅਧਿਆਪਕ ਹੈ, ਇਹਨਾਂ ਨੂੰ ਪੁੱਛ ਲਿਓ ਦੋ ਹਜ਼ਾਰ ਬਾਈ ਤੋਂ ਪਹਿਲਾਂ ਸਰਕਾਰੀ ਸਕੂਲਾਂ ਦਾ ਕੀ ਹਾਲ ਸੀ। ਕਿਸੇ ਸਰਕਾਰੀ ਸਕੂਲ ਦੇ ਵਿੱਚ ਬੱਸ ਸਰਵਿਸ ਨਹੀਂ ਸੀ, ਕਿਸੇ ਸਰਕਾਰੀ ਸਕੂਲ 'ਚ ਸਿਕਿਉਰਿਟੀ ਗਾਰਡ ਨਹੀਂ ਸੀ। ਕੋਈ ਸੋਚ ਵੀ ਨਹੀਂ ਸਕਦਾ ਸੀ ਕਿ ਸਿਕਿਉਰਿਟੀ ਗਾਰਡ ਸਰਕਾਰੀ ਸਕੂਲਾਂ 'ਚ, ਕੈਂਪਸ ਮੈਨੇਜਰ ਸਰਕਾਰੀ ਸਕੂਲਾਂ 'ਚ, ਚਾਰ ਦੀਵਾਰੀ ਨਹੀਂ, ਬੱਚਿਆਂ ਦੀ ਬੁਰੀ ਹਾਲਤ, ਬਾਥਰੂਮ ਨਹੀਂ। ਅੱਜ ਤਿੰਨ ਸਾਲ ਹੋਏ ਆ ਹਜੇ ਸਿਰਫ, ਵੀਹ ਹਜ਼ਾਰ ਸਕੂਲ ਹੈ ਸਰਕਾਰੀ, ਅਠਾਈ ਲੱਖ ਬੱਚਾ ਪੜ੍ਹਦਾ ਹੈ। ਮਿਹਨਤ ਕਰ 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 ਅੱਜ ਹਰ ਸਕੂਲ ਦੇ ਵਿੱਚ ਵੱਡਾ ਬਦਲਾਅ ਆ ਰਿਹਾ। ਤੁਹਾਡੇ ਸਕੂਲ ਦੇ ਵਿੱਚ ਵੀ ਜਦੋਂ ਇੱਥੇ ਹੁਣ ਸ਼ਾਮ ਨੂੰ ਸ਼ਾਨਦਾਰ ਕਬੱਡੀ ਦੇ ਮੈਟ, ਕਿਸੇ ਪ੍ਰਾਈਵੇਟ ਸਕੂਲ ਚੋਂ ਮੈਟ ਨਹੀਂ ਹੈ, ਲੱਖਾਂ ਰੁਪਏ ਦੇ ਮੈਟ ਹੈ। ਸਾਡੇ ਬਹੁਤ ਹੋਣਹਾਰ ਡੀਪੀ ਸਾਹਿਬ ਕੁਲਬੀਰ ਰਾਣਾ ਜੀ ਇੱਥੇ ਟ੍ਰੇਨਿੰਗ ਕਰਾਉਂਦੇ ਆ, ਚਾਲੀ ਪੰਜਾਹ ਬੱਚੇ, ਫਲੱਡ ਲਾਈਟਾਂ ਫਲੱਡ ਲਾਈਟਾਂ ਲੱਗੀਆਂ ਹੋਈਆਂ। ਕੱਲਾ ਆ ਨਹੀਂ, ਕੱਲਾ ਇਹ ਨਹੀਂ ਕਿ ਤੁਹਾਡੇ ਸਕੂਲ ਦੇ ਵਿੱਚ, ਤੁਹਾਡੇ ਆਸ-ਪਾਸ ਦੇ ਸਕੂਲਾਂ 'ਚ। ਸਕੂਲ ਆਫ ਐਮੀਨੈਂਸ ਨੰਗਲ, ਤਿੰਨ ਕਰੋੜ ਰੁਪਏ ਦਾ ਕੰਮ ਹੋ ਚੁੱਕਿਆ। ਇਸ ਵਾਰੀ ਲਾਈਨਾਂ ਲੱਗੀਆਂ ਹੋਈਆਂ ਬੱਚਿਆਂ ਦੀ ਐਡਮਿਸ਼ਨ ਲਈ। ਸਾਡੇ ਜਿੰਨੇ ਸਾਥੀ ਹੈ, ਜਿੰਨੇ ਸਰਪੰਚ ਹੈ, ਸਾਡੇ ਜਿੰਨੇ ਵਰਕਰ ਹੈ, ਸਾਰਿਆਂ ਦੇ ਰਿਸ਼ਤੇ ਇਹ ਵੀ ਪੁੱਛ ਲੈਣ, ਕਦੀ ਸੋਚਿਆ ਸੀ ਸਰਕਾਰੀ ਸਕੂਲ 'ਚ ਦਾਖਲ ਲਈ ਸਿਫਾਰਿਸ਼? ਅੱਜ School of Eminence Nangal, School of Eminence Kiratpur Sahib ਲਈ ਇੱਕ ਇੱਕ ਸੀਟ ਲਈ ਦਸ ਦਸ ਬੱਚਿਆਂ ਦੀ ਸਿਫਾਰਿਸ਼ਾਂ ਨੇ। ਤਿੰਨ ਕਰੋੜ ਦਾ ਕੰਮ ਹੋ ਗਿਆ। ਚਾਰ ਕਰੋੜ ਦੀ ਲਾਗਤ ਦੇ ਨਾਲ ਅਸੀਂ ਉੱਥੇ all weather indoor swimming pool ਬਣਾ ਰਹੇ ਹਾਂ। ਤਿੰਨ ਸੌ ਪੈਂਹਠ ਦਿਨ ਸਾਡੇ ਬੱਚੇ ਉੱਥੇ ਸਵਿਮਿੰਗ ਸਿੱਖ ਸਕਦੇ ਆ, ਤਿੰਨ ਸੌ ਪੈਂਹਠ ਦਿਨ। ਬਾਰਾਂ ਕਰੋੜ ਦੀ ਲਾਗਤ ਦੇ ਨਾਲ ਆਡੀਟੋਰੀਅਮ ਪੰਜ ਸੌ ਸੀਟਾਂ ਵਾਲਾ, ਤਾਂ ਕਿ ਨੰਗਲ ਦੇ ਹਰ ਤਰ੍ਹਾਂ ਦੇ ਫੰਕਸ਼ਨ ਉਸ ਆਡੀਟੋਰੀਅਮ 'ਚ ਹੋ ਸਕਣ। ਸਮਾਜਿਕ, ਸਿੱਖਿਆ, ਕੋਈ ਵੀ ਫੰਕਸ਼ਨ ਹੈ, ਕਲਚਰਲ ਐਕਟੀਵਿਟੀਜ਼ ਉੱਥੇ ਹੋ ਸਕਣ। ਗਰਲਜ਼ ਸਕੂਲ ਅਨੰਦਪੁਰ ਸਾਹਿਬ ਪੰਜ ਕਰੋੜ ਦਾ ਕੰਮ, ਜੇ ਨੀਅਤ ਹੋਵੇ। ਪੀਲੇ ਰੰਗ ਦੀਆਂ ਬੱਸਾਂ, ਸਿਕਿਉਰਿਟੀ ਗਾਰਡ। ਅੱਜ ਸਵੇਰ ਦਾ ਇਹ ਮੇਰਾ ਗਿਆਰ੍ਹਵਾਂ ਸਕੂਲ ਹੈ। ਮੀਡੀਆ ਦੇ ਸਾਥੀ ਵੀ ਨਾਲ, ਅਸੀਂ ਇਹਨਾਂ ਨੇ ਆਪ ਦੇਖਿਆ, ਹਰ ਸਕੂਲ ਦੇ ਵਿੱਚ ਕੋਈ ਨਾ ਕੋਈ ਕੰਮ। ਤੁਸੀਂ ਆਪ ਕੱਲਾ ਇਹ ਨਹੀਂ, ਟੀਚਰਸ ਨੂੰ ਪੁੱਛ ਲਿਓ ਕਿ ਪਹਿਲਾਂ ਕਿਤਾਬਾਂ ਕਦੋਂ ਆਉਂਦੀਆਂ ਸੀ।
ਸਤੰਬਰ, ਅਕਤੂਬਰ, ਛੇ ਮਹੀਨੇ ਬੀਤ ਜਾਂਦੇ ਸੀ ਪੜ੍ਹਾਈ ਦੇ, ਬੱਚੇ ਫੋਟੋ ਸਟੇਟਾਂ ਨਾਲ ਹੀ ਪੜ੍ਹੀ ਜਾਂਦੇ ਸੀ, ਕਿਤਾਬਾਂ ਹੀ ਨਹੀਂ ਆਉਂਦੀਆਂ ਸੀ। ਜੇ ਕਿਤਾਬਾਂ ਆਉਂਦੀਆਂ ਸੀ, ਕਦੀ ਮੈਥ ਦੀ ਆ ਗਈ, ਫਿਰ ਪੰਦਰਾਂ ਦਿਨ ਬਾਅਦ ਅੰਗਰੇਜ਼ੀ ਦੀ ਆ ਗਈ, ਫਿਰ ਜਾ ਕੇ ਸਾਇੰਸ ਵਾਲੀ ਲਿਆਓ। ਸਕੂਲ ਵਾਲੇ ਵਿਚਾਰੇ, ਮੈਂ ਟੀਚਰ ਮੈਂ ਸਕੂਲਾਂ 'ਚ ਜਾ ਕੇ ਦੇਖਿਆ, ਟੀਚਰ ਵਿਚਾਰੇ ਕਿਤਾਬਾਂ ਹੀ ਲੈਣ ਜਾਂਦੇ ਰਹਿੰਦੇ ਸੀ। ਹੁਣ ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ, ਇੱਕ ਅਪ੍ਰੈਲ ਤੋਂ ਪਹਿਲਾਂ, ਇਕੱਤੀ ਮਾਰਚ ਤੱਕ ਸਾਰੇ ਸਕੂਲਾਂ 'ਚ ਸਾਰੀ ਕਿਤਾਬਾਂ ਪਹੁੰਚ ਜਾਂਦੀਆਂ। ਪੁੱਛ ਲਓ ਟੀਚਰਾਂ ਨੂੰ। ਜੇ ਨੀਅਤ ਹੋਵੇ, ਜੇ ਕੰਮ ਕਰਨਾ ਆਂਦਾ ਹੋਵੇ, ਕੰਮ ਕਰ ਸਕਦੇ। ਪਿੰਡਾਂ 'ਚ ਅੱਜ ਵਿਕਾਸ ਹੋ ਰਿਹਾ, ਟੋਬਿਆਂ ਦੀ ਸਫਾਈ, ਗਰਾਊਂਡ, ਨੰਗਲ ਸ਼ਹਿਰ ਦਾ ਸੁੰਦਰੀਕਰਨ, ਚਾਰ ਮਾਰਗੀ ਜਿਹੜੀ ਕੀਰਤਪੁਰ ਸਾਹਿਬ ਤੋਂ ਸਾਡੇ ਨੰਗਲ ਤੱਕ ਹੈ, ਇਹ ਸਾਡੇ ਪਿੰਡਾਂ ਦੇ ਵਿੱਚ ਪਾਈਪਲਾਈਨ, ਅੱਜ ਤੱਕ ਸਾਨੂੰ ਤਾਂ ਪਾਣੀ ਮਿਲਿਆ ਹੀ ਨਹੀਂ, ਹੁਣ ਜਾ ਕੇ ਸਾਡੇ ਪਿੰਡਾਂ 'ਚ ਪਾਈਪਲਾਈਨਾਂ ਪੈ ਰਹੀਆਂ ਖੇਤਾਂ ਲਈ। ਸਾਡੇ ਇਹਨਾਂ ਦੇ ਪਿੰਡ ਹੈ, ਸੇਖੋਂ ਸਾਹਿਬ ਖੜੇ ਆ, ਸਰਪੰਚ ਸਾਹਿਬ, ਪੰਜ ਸੌ ਕਿੱਲਾ ਬੰਜਰ ਪਿਆ, ਪੰਜ ਸੌ ਕਿੱਲਾ, ਹੁਣ ਪਾਈਪਲਾਈਨਾਂ ਪੈਣੀਆਂ ਸ਼ੁਰੂ ਹੋ ਗਈਆਂ। ਜਿਹਨੂੰ ਸ਼ੱਕ ਹੈ ਜਾ ਕੇ ਦੇਖ ਲਵੇ। ਤੇ ਇਹਨਾਂ ਦੇ ਪਿੰਡ ਪੈ ਰਹੀ, ਤੁਹਾਡੇ ਪਿੰਡ। ਸਾਨੂੰ ਤਾਂ ਨਹਿਰਾਂ ਨਾਲ ਕੁਝ ਦਿੱਤਾ ਹੀ ਨਹੀਂ। ਸਾਨੂੰ ਇੱਥੇ ਡੈਮ ਸਾਡੇ ਕੋਲ, ਨਹਿਰਾਂ ਸਾਡੇ ਕੋਲ, ਕਿਸੇ ਨੇ ਪਾਈਪਲਾਈਨਾਂ ਨਹੀਂ ਪਾਈਆਂ। ਅੱਜ ਸਤਾਹਠ ਪਿੰਡਾਂ ਨੂੰ ਪੀਣ ਵਾਲਾ ਪਾਣੀ ਦੇ ਨਹਿਰਾਂ ਜਿਹੜੀ ਜ਼ਮੀਨੀ ਨੂੰ ਜਿਹੜੀ ਇਰੀਗੇਸ਼ਨ ਦਾ ਪਾਈਪਲਾਈਨ ਪੈ ਰਿਹਾ। ਤੇ ਮੈਂ ਤੁਹਾਨੂੰ ਇਹ ਵੀ ਦੱਸ ਦਵਾਂ, ਜੇ ਕੋਈ ਰੋਕੂਗਾ, ਸਰਕਾਰ ਨੇ ਪਾਲਿਸੀ ਬਣਾ ਲਈ, ਜਿਹੜਾ ਆਪਣੀ ਜ਼ਮੀਨ ਦੇ ਵਿੱਚੋਂ ਪਾਈਪਲਾਈਨ ਰੋਕੂਗਾ, ਉਹਦਾ ਜਿਹੜਾ ਬੋਰ ਵਾਲਾ ਕਨੈਕਸ਼ਨ ਉਹ ਕੱਟਿਆ ਜਾਊਗਾ। ਨਹਿਰੀ ਪਾਣੀ ਕੋਈ ਨਹੀਂ ਰੋਕ ਸਕਦਾ। ਜਿਹੜੇ ਗਰੀਬ ਕਿਸਾਨ ਹੈ, ਉਹਨਾਂ ਕੋਲ ਬੋਰ ਨਹੀਂ ਹੈ, ਉਹਨਾਂ ਦੇ ਕੋਲ ਪੈਸੇ ਨਹੀਂ ਹੈ ਨਾ ਬੋਰ ਕਰਾਉਣ ਦੇ, ਨਾ ਕਨੈਕਸ਼ਨ ਮਿਲਦੇ ਪਏ ਹੈ। ਨਹਿਰੀ ਪਾਣੀ ਇਕਲੌਤਾ ਜ਼ਰੀਆ ਕਿ ਹਰ ਕਿਸਾਨ ਤੱਕ ਪਾਣੀ ਪਹੁੰਚੂਗਾ। ਤੇ ਇਹ ਜਿਹੜਾ ਪਾਣੀ ਹੈ ਨਹਿਰੀ ਪਾਣੀ, ਇੰਨਾ ਵਧੀਆ ਫਸਲਾਂ ਲਈ ਕਿ ਉਹਦੇ ਵਿੱਚ ਗੁਣ ਜ਼ਿਆਦਾ ਹੈ, ਇਹਦੇ ਵਿੱਚ ਮਿਨਰਲਸ ਨੇ, ਸਾਡੀ ਫਸਲਾਂ ਲਈ, ਸਾਡੀ ਖੇਤੀ ਲਈ ਅੰਮ੍ਰਿਤ ਵਰਗਾ ਕੰਮ ਕਰੂਗਾ। ਇਹ ਕੰਮ ਕਿਸੇ ਨੇ ਨਹੀਂ ਕੀਤੇ। ਨਾਲ ਹੀ ਸਾਨੂੰ ਕੰਮ ਦਾ ਸ਼ੌਂਕ ਹੈ। ਪੰਜਾਂ ਪਿੰਡਾਂ ਦੇ ਪੰਚਾਇਤਾਂ ਨੇ, ਸਾਡੇ ਬਜ਼ੁਰਗ ਆਏ ਨਹੀਂ, ਬੜੇ ਮਾਣ ਨਾਲ ਕਿਹਾ, ਮੈਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਅਸੀਂ ਸਕੂਲ ਨੂੰ ਬਾਰ੍ਹਵੀਂ ਤੱਕ ਕਰਾਂਗੇ, ਕੱਲਾ ਬਾਰ੍ਹਵੀਂ ਤੱਕ ਨਹੀਂ ਕਰਾਂਗੇ। ਇਹ ਵੀ ਤੁਹਾਡੇ ਪੁੱਤ ਦਾ ਵਾਅਦਾ ਹੈ, ਜਿਵੇਂ ਤੁਸੀਂ ਬਾਕੀ ਦੇਖ ਲਿਓ, ਸ਼ਾਨਦਾਰ ਸਕੂਲ ਬਣਾਵਾਂਗੇ, ਸ਼ਾਨਦਾਰ, ਤੁਹਾਡੀ ਰੂਹ ਖੁਸ਼ ਹੋਊਗੀ। ਜੋ ਜੋ ਇਨਫਰਾਸਟ੍ਰਕਚਰ ਲੱਗੂਗਾ ਇਸ ਸਕੂਲ ਦੇ ਉੱਤੇ, ਲਗਭਗ ਢਾਈ ਤਿੰਨ ਕਰੋੜ ਰੁਪਇਆ ਲਾ ਕੇ ਆਪਾਂ ਇਸ ਸਕੂਲ ਨੂੰ ਐਨ ਸ਼ਾਨਦਾਰ, ਤੁਹਾਡਾ ਤੁਹਾਡਾ ਤੁਹਾਨੂੰ ਨਾਜ਼ ਹੋਊਗਾ ਕਿ ਤੁਸੀਂ ਕੋਈ ਆਪਣੇ ਪੁੱਤ ਨੂੰ ਮੌਕਾ ਦਿੱਤਾ ਸੀ। ਨਾਲ ਹੀ ਸਾਡੇ ਸਰਪੰਚ ਸਾਹਿਬ ਨੇ ਕੁਝ ਮੰਗਾਂ ਰੱਖੀਆਂ। ਮੇਰਾ ਤੁਹਾਡੇ ਨਾਲ ਵਾਅਦਾ ਸੀ, ਸੱਠ ਟੋਬੇ ਸਾਫ਼ ਕਰ ਰਹੇ ਹਾਂ। ਤੁਹਾਡੇ ਪਿੰਡ ਦਾ ਟੋਬਾ ਜਿਹੜਾ ਸ਼ਿਵ ਮੰਦਿਰ ਦੇ ਨਾਲ ਹੈ, ਸ਼ਿਵ ਮੰਦਿਰ 'ਚ ਲੈਂਟਰ ਵੀ ਪੈ ਗਿਆ, ਹੋਰ ਵੀ ਕੰਮ ਚੱਲ ਰਿਹਾ, ਬਹੁਤ ਪਵਿੱਤਰ ਸਥਾਨ ਹੈ।
ਐਨ ਸਾਫ਼ ਸੁੰਦਰ ਕਰਕੇ ਅਸੀਂ ਉਸ ਨੂੰ ਸ਼ਿਵ ਤਲਾਬ ਬਣਾਵਾਂਗੇ। ਸਾਡਾ ਐਨ ਉੱਥੇ ਸਾਫ਼ ਸੁਥਰਾ ਕਰਕੇ ਉਹ ਬਣਾਵਾਂਗੇ। ਤੇ ਇੱਕ ਤੁਹਾਡੀ ਜਿਹੜੀ ਮੰਗ ਹੈ ਕਮਿਊਨਿਟੀ ਸੈਂਟਰ ਦੀ, ਮੈਂ ਕਮਿਊਨਿਟੀ ਸੈਂਟਰ ਲਈ ਦਸ ਲੱਖ ਰੁਪਇਆ ਤੇ ਪਲੇਗਰਾਉਂਡ ਲਈ ਵੀ ਦਸ ਲੱਖ ਰੁਪਇਆ, ਇਹ ਦੋਨੋਂ ਚੀਜ਼ਾਂ ਵੀਹ ਲੱਖ ਰੁਪਇਆ ਤੇ ਦਸ ਲੱਖ ਤੁਹਾਡੇ ਟੋਬੇ ਨੂੰ, ਤੁਹਾਡੇ ਜਿਹਨੂੰ ਆਪਾਂ ਤਲਾਬ ਬਣਾ, ਇਹਦੇ ਲਈ ਜੋ ਵੀ ਖਰਚਾ ਹੋਊਗਾ ਤਿੰਨੋਂ ਪ੍ਰੋਜੈਕਟ ਪਹਿਲ ਦੇ ਆਧਾਰ ਤੇ ਹੋਣਗੇ। ਇਸ ਤੋਂ ਇਲਾਵਾ ਗਲੀਆਂ ਗਲੀਆਂ ਦਾ ਕੁਝ ਕੰਮ ਹੈ, ਜੋ ਜੋ ਐਸਟੀਮੇਟ ਬਣਾਓ, ਜਿੱਥੋਂ ਮਰਜ਼ੀ ਪੈਸੇ ਲੈ ਕੇ ਆਈਏ, ਆਪਾਂ ਕੰਮ ਕਰਨਾ ਤੇ ਬਿਨਾਂ ਕਿਸੇ ਨਾਲ ਕੋਈ ਹੰਕਾਰ ਨਹੀਂ, ਨਿਮਰਤਾ ਦੇ ਨਾਲ। ਸਾਨੂੰ ਨਹੀਂ ਆਂਦਾ ਜੀ ਅੱਛਾ ਇਹ ਹੈ ਉਹ ਐਸਾ, ਸਭ ਦਾ ਕੰਮ ਕਰਾਂਗੇ ਨਿਮਰਤਾ ਦੇ ਨਾਲ। ਹਰ ਐਤਵਾਰ ਸਵੇਰੇ ਅੱਠ ਵਜੇ ਤੋਂ ਲੈ ਕੇ ਦਸ ਗਿਆਰਾਂ ਵਜੇ ਤੱਕ ਮੈਂ ਨੰਗਲ ਬੈਠਦਾ। ਪਿੰਡ ਜਦੋਂ ਮਰਜ਼ੀ ਜਾਓ, ਗੰਭੀਰਪੁਰ, ਕਦੀ ਚੰਡੀਗੜ੍ਹ, ਉੱਥੇ ਜਿਹੜਾ ਮਰਜ਼ੀ ਆ ਜਾਵੇ, ਕਿਸੇ ਲਈ ਘਰ ਦੇ ਦਰਵਾਜ਼ੇ ਬੰਦ ਨਹੀਂ। ਰਸਤੇ 'ਚ ਕੋਈ ਮਿਲ ਲਵੇ ਤਾਂ ਵੀ ਨਿਮਰਤਾ ਨਾਲ ਮਿਲੀਦਾ। ਸਾਡੇ ਰਾਜ ਸਾਡੇ ਹਲਕੇ ਨੇ ਬਹੁਤ ਹੰਕਾਰ ਦੇਖ ਲਿਆ, ਹੁਣ ਇਹ ਨਿਮਰਤਾ ਦੀ ਰਾਜਨੀਤੀ ਦਾ ਵਕਤ ਹੈ। ਅਸੀਂ ਕੰਮ ਕਰ ਰਹੇ ਹਾਂ, ਸਾਨੂੰ ਇੰਨੇ ਵਧੀਆ ਵਧੀਆ ਸਰਪੰਚ ਮਿਲੇ ਨੇ, ਸਾਡੇ ਕੋਲ ਇੰਨੀ ਸ਼ਾਨਦਾਰ ਟੀਮ ਹੈ, ਸਾਡੇ ਕੋਲ ਯੂਥ ਦੀ ਟੀਮ ਹੈ, ਸਾਡੇ ਕੋਲ ਮੋਤਬਰ ਬੰਦੇ ਨੇ, ਸਿਆਣੇ ਬੰਦੇ ਨੇ। ਅਸੀਂ ਆਪਣੇ ਇਲਾਕੇ ਨੂੰ ਨੰਬਰ ਇੱਕ ਬਣਾਉਣਾ, ਸਾਡਾ ਇਲਾਕਾ ਸਿੱਖਿਆ ਦਾ ਮਾਡਲ ਬਣੇ, ਸਾਡਾ ਇਲਾਕਾ ਤਰੱਕੀ ਦਾ ਮਾਡਲ ਬਣੇ। ਗੁਰੂ ਸਾਹਿਬ ਦੀ ਇਸ ਧਰਤੀ ਨੂੰ, ਮਾਤਾ ਨੈਣਾ ਦੇਵੀ ਦੀ ਇਸ ਧਰਤੀ ਨੂੰ, ਜਲਫਾ ਮਾਤਾ ਦੀ ਇਸ ਧਰਤੀ ਨੂੰ ਅਸੀਂ ਸ਼ਾਨਦਾਰ ਬਣਾਉਣਾ, ਇਹ ਮੇਰਾ ਤੁਹਾਡੇ ਨਾਲ ਤੁਹਾਡੇ ਨਾਲ ਵਾਅਦਾ ਹੈ। ਮੈਂ ਦੁਬਾਰਾ ਸਾਰੇ ਇੱਥੋਂ ਦੇ ਸਟਾਫ ਦਾ ਤੇ ਆਪ ਸਭ ਦਾ, ਕੇਵਲ ਇੱਕ ਵਜੇ ਦਾ ਸਮਾਂ ਸੀ, ਮੈਂ ਤਾਂ ਅੱਠ ਵਜੇ ਤੋਂ ਹੀ ਪਹਿਲੇ ਸਕੂਲ 'ਚ ਪਹੁੰਚ ਗਿਆ ਸੀ, ਪਰ ਹਰ ਸਕੂਲ 'ਚ ਵੱਡੇ ਵੱਡੇ ਇਕੱਠ, ਆਪ ਇੰਨੀ ਗਰਮੀ 'ਚ ਆਪਣੇ ਘਰਾਂ ਦੇ ਕੰਮ ਛੱਡ ਕੇ ਇੱਥੇ ਪਹੁੰਚੇ ਹੋ, ਖਾਸ ਕਰਕੇ ਇੰਨੀ ਵੱਡੀ ਤਾਦਾਦ 'ਚ ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਸਾਡੇ ਬਜ਼ੁਰਗ, ਸਾਡੇ ਸਾਰੇ ਨੌਜਵਾਨ ਵੀਰ, ਆਪ ਸਭ ਦਾ ਮੈਂ ਦੋਵੇਂ ਹੱਥ ਜੋੜ ਕੇ ਧੰਨਵਾਦ ਕਰਦਾ। ਤੁਹਾਡੇ ਇਸ ਪਿਆਰ, ਤੁਹਾਡੇ ਸਤਿਕਾਰ ਦਾ ਮੇਰੇ ਸਿਰ ਤੇ ਬੋਝ ਹੈ ਤੇ ਮੈਂ ਇਸ ਸਕੂਲ ਨੂੰ ਸ਼ਾਨਦਾਰ ਬਣਾਉਂਗਾ, ਤੁਹਾਡੇ ਪੁੱਤ ਦਾ ਵਾਅਦਾ ਹੈ। ਹੁਣ ਇੱਕ ਹੋਰ ਬੇਨਤੀ ਹੈ ਜੀ, ਪੰਜਾਬ ਸਰਕਾਰ ਨੇ ਇੱਕ ਤਹੱਈਆ ਕਰ ਲਿਆ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨਾ ਹੈ। ਤੇਰਾਂ ਹਜ਼ਾਰ ਅੱਠ ਸੌ ਚੁਰਾਸੀ ਬੰਦੇ, ਅੱਜ ਦਾ ਅੰਕੜਾ ਹੈ, ਤੇਰਾਂ ਹਜ਼ਾਰ ਅੱਠ ਸੌ ਚੁਰਾਸੀ ਤਸਕਰ ਫੜ ਕੇ ਪਿਛਲੇ ਚਾਰ ਮਹੀਨਿਆਂ 'ਚ ਜੇਲ੍ਹ 'ਚ ਪਾਏ ਆ ਨਸ਼ੇ ਦੇ, ਜਿਹੜੇ ਨਸ਼ੇ ਦਾ ਕੰਮ ਕਰਦੇ ਸੀ। ਆ ਪਰਸੋਂ ਨੰਗਲ ਪੁਲਿਸ ਨੇ ਚਾਰ ਪੰਜ ਜਿਹੜੇ ਨਸ਼ੇੜੀ ਆ, ਜਿਹੜੇ ਡੇਢ ਸੌ ਗ੍ਰਾਮ ਚਿੱਟਾ ਫੜਿਆ ਉਹਨਾਂ ਤੋਂ ਡੇਢ ਸੌ ਗ੍ਰਾਮ ਫੜ ਕੇ ਅੰਦਰ ਦਿੱਤੇ ਆ। ਰੋਜ਼ ਅਸੀਂ ਜਿਹੜੇ ਨਸ਼ੇ ਦੇ ਉੱਤੇ ਕਾਰਵਾਈ ਹੋ ਰਹੀ ਹੈ, ਅਨੰਦਪੁਰ ਸਾਹਿਬ ਹਲਕੇ 'ਚ ਤਿੰਨੋਂ ਥਾਣਿਆਂ 'ਚ ਅਸੀਂ ਸੌ ਤੋਂ ਵੱਧ ਬੰਦਾ ਫੜ ਕੇ ਹੁਣ ਤੱਕ ਜੇਲ੍ਹਾਂ 'ਚ ਪਾ ਚੁੱਕੇ ਹਾਂ। ਅਸੀਂ ਆਪਣੇ ਇਲਾਕੇ ਨੂੰ ਨਸ਼ਾ ਮੁਕਤ ਕਰਨਾ ਹੈ ਤੇ ਹੁਣ ਤੁਹਾਡੀ ਵੀ ਜ਼ਿੰਮੇਵਾਰੀ ਦੀ ਲੋੜ ਹੈ। ਤੁਹਾਡੇ ਪਿੰਡ ਵਿੱਚ ਕੋਈ ਤੁਹਾਨੂੰ ਸ਼ਰਾਰਤੀ ਅਨਸਰ, ਕੋਈ ਗਲਤ ਅਨਸਰ ਦਿਸਦਾ ਜੋ ਤੁਹਾਡੀ ਸਾਡੀ ਜਵਾਨੀ ਨੂੰ ਖਰਾਬ ਕਰਨਾ ਚਾਹੁੰਦਾ ਹੈ, ਉਹਦੇ ਬਾਰੇ ਦੱਸੋ। ਮੇਰੀ ਗਰੰਟੀ ਹੈ ਕਿ ਪੁਲਿਸ ਕਾਰਵਾਈ ਕਰੂਗੀ, ਕਿਉਂਕਿ ਪੁਲਿਸ ਨੂੰ ਅਸੀਂ ਖੁੱਲ੍ਹਾ ਹੱਥ ਦਿੱਤਾ ਹੋਇਆ ਕਿ ਸਾਡੇ ਕਿਸੇ ਬੰਦੇ ਦਾ ਫੋਨ ਨਹੀਂ ਆਊਗਾ ਨਸ਼ੇ ਵਾਲੇ ਨੂੰ ਛੁਡਾਉਣ ਦੇ ਲਈ। ਨਸ਼ੇ ਵਾਲੇ ਨੂੰ ਚੱਕ ਕੇ ਜੇਲ੍ਹਾਂ ਦੇ ਵਿੱਚ ਪਾਓ। ਹਾਂ, ਜੇ ਸਾਨੂੰ ਪਤਾ ਲੱਗ ਗਿਆ ਕੋਈ ਪੁਲਿਸ ਦਾ ਮੁਲਾਜ਼ਮ ਰਲਿਆ ਹੋਇਆ ਤਾਂ ਦੇਖਿਓ ਫਿਰ ਉਹਦੀ ਖੈਰ ਨਹੀਂ। ਅਸੀਂ ਆਪਣੇ ਇਲਾਕੇ ਦੇ ਵਿੱਚੋਂ ਨਸ਼ਾ ਸਾਫ਼ ਕਰਨਾ ਹੈ, ਅਸੀਂ ਤਹੱਈਆ ਕਰ ਲਿਆ। ਹੁਣ ਮੇਰੀ ਇੱਕ ਬੇਨਤੀ ਹੈ, ਹਰ ਪਿੰਡ ਦੇ ਵਿੱਚ ਆਪਾਂ ਇੱਕ ਸਹੁੰ ਚੁਕਾ ਰਹੇ ਹਾਂ ਸਹੁੰ ਇਹ ਹੈ ਕਿ ਸਾਰਾ ਪਿੰਡ ਇਕੱਠਾ ਹੋ ਕੇ ਨਸ਼ੇ ਦੇ ਖਿਲਾਫ ਲੜੂਗਾ। ਮੇਰੀ ਆਪ ਸਭ ਨੂੰ ਬੇਨਤੀ ਹੈ ਕਿ ਆਪਣੀ ਆਪਣੀ ਜਗ੍ਹਾ ਤੇ ਖੜੇ ਹੋ ਕੇ ਆਪਾਂ ਇਹ ਸਹੁੰ ਚੱਕਣੀ ਹੈ। ਮੈਂ ਜੋ ਬੋਲੂੰਗਾ, ਮੇਰੇ ਪਿੱਛੇ ਬੋਲਣਾ।